ਔਰ ਲਗਾਤਾਰ ਜਿਹੜਾ ਅੰਕੁਰ ਨਰੂਲਾ ਵਾ ਜਿੰਨੂੰ ਕਿਸੇ ਦਾ ਡਰ ਨਹੀਂਗਾ ਔਰ ਸਿੱਖ ਜਿਹੜੀਆਂ ਧਾਰਮਿਕ ਭਾਵਨਾ ਨੂੰ ਆਹਤ ਕਰਦਾ ਪਿਆ ਵਾ ਜਿਹਦੇ ਵਿੱਚ ਉਸ ਸ਼ਰੀਆਮ ਕਹਿ ਰਿਹਾ ਵਾ ਕਿ ਜਿਹੜਾ ਇੱਕ ਪਿਓ ਦੇ ਹੋ ਕੇ ਰਹਿ ਜੋ ਔਰ ਲੰਗਰ ਨਹੀਂ ਕਿਤੇ ਖਾਣਾ ਨਾ ਕਿ ਤੁਸੀਂ ਕਿਤੇ ਸ਼ਬੀਲ ਪੀਣੀ ਜੇ ਜਿਸ ਤਰ੍ਹਾਂ ਪਿਤਾ ਇੱਕ ਹੈ ਪਤੀ ਇੱਕ ਹੈ ਪਰਮੇਸ਼ਵਰ ਵੀ ਕਿੰਨੇ ਕਿੰਨੇ ਮੇਰੀ ਬਾਤ ਕੋ ਸਮਝ ਚੁਕੇ ਆਪਕੇ ਪਿਤਾ ਕਿੰਨੇ ਪਤੀ ਕਿੰਨੇ ਹੁੰਦੇ ਹਨ ਮਾਂ ਕਿੰਨੀ ਉਸੀ ਤਰ੍ਹਾਂ ਪਰਮੇਸ਼ਵਰ ਵੀ ਕਿੰਨੇ ਹੈ ਆਪਕੋ ਕਰ ਇਤਨੀ ਪਿਆਸ ਲੱਗਦੀ ਆਪ ਘਰ ਸੇ ਬੋਤਲ ਲੈ ਕੇ ਜਾ ਸਕਦੇ ਅੰਕਨੂਰ ਜਿਹੜਾ ਕ੍ਰੁਸੇਡ ਕਰਦਾ ਪਿਆ ਓਰੇ ਵਿੱਚ ਕੀ ਆ ਕਿ ਜਿਹੜਾ ਹਿੰਦੂ ਜਿਹੜੇ ਹਿੰਦੂ ਲੋਕ ਆ ਔਰ ਸਿੱਖ ਸਮਾਜ ਦੇ ਲੋਕ ਆ ਜਿਹੜੇ ਇਹਨਾਂ ਦਾ ਜਬਰੀ ਔਰ ਲਾਲਚ ਦੇ ਕੇ ਜਾਂ ਬਿਮਾਰੀਆਂ ਦਾ ਠੀਕ ਕਰਨ ਦਾ ਭਰੋਸਾ ਦੇ ਕੇ ਜਿਹੜਾ ਉਹਨਾਂ ਨੂੰ ਜਿਹੜਾ ਧਰਮ ਪਰਵਤਨ ਕਰਾ ਦਿੱਤਾ ਜਾ ਰਿਹਾ ਵਾ ਮੇਰੇ ਆਪਣੇ ক্লোਜ਼ ਲੋਕੋ ਕੀ ਸ਼ਾਦੀ ਥੀ ਉਸ ਦੇ ਘਰ ਮੈਂ ਗਲਤੀ ਚਲਾ ਗਿਆ ਗਲਤੀ ਸੇ ਤੂੰ ਬੈਠਾ ਹੈਂ ਗਰ ਪੀਲਾ ਪੀਲਾ ਜਾਂ ਨਾਲ ਲਾ ਕੇ ਮੈਂ ਡੰਡਾ ਮਾਰਿਆ ਮੈਂ ਕਹਾ ਪਾਜਾ ਇਥੂ ਤੂੰ ਉੱਠ ਜਾ ਅਗੀ ਗਿੱਦਾ ਪੀਲਾ ਪੀਲਾ ਜਾ ਕ੍ਰਿਸਚੀਅਨ ਹੋ ਕੇ ਉਹ ਪੀਲਾ ਪੀਲਾ ਹੋਏ ਐ ਕਰ ਰਹੇ ਹੋ ਵਿੱਚ ਬੈਠਾ ਉਹ ਜਦ ਬੱਕਰਾ ਵੜਨਾ ਹੁੰਦਾ ਵਿੱਚ ਅ ਮੈਂ ਕਹਾ ਉੱਠੇ ਤੂੰ ਤੂੰ ਕ੍ਰਿਸਚੀਅਨ ਹੈ ਇਹ ਤੂੰ ਔਰ ਇੱਕ ਰੀਲੇਟਸ ਵੀਡੀਓ ਜਿਹੜੀ ਆਈ ਹੈ ਵੀਡੀਓ ਦੇ ਵਿੱਚ ਇੱਕ ਕੁੜੀ ਸਸਰੀ ਕਾਲ ਕਹਿ ਰਹੀ ਹੈ ਔਰ ਇਹ ਵਿੱਚ ਉਹ ਕਹਿ ਰਿਹਾ ਵਾ ਕਿ ਤੇਰੇ ਚ ਵਿਵੇਕ ਨਹੀਂ ਹੈਗਾ ਤੂੰ ਸਸਰੀ ਕਾਲ ਕਹਿ ਰਿਹਾ ਵਾ ਕਹਿ ਰਹੀ ਹੈ اور ٹھیک ہے جی اور دوسرا جڑا ہندو سماج دی ریتیاں رواج ہے جڑے ਵਿਆਹ شادیوں ਦੇ ਵਿੱਚ ਹੁੰਦੇ ਆ ਜਾਗੋ ਕੱਢਦੇ ਆ ਜਾਂ ਹਲਦੀ ਰਸਮ ਹੁੰਦੀ ਆ ਉਹਨਾਂ ਬਾਰੇ ਵੀ ਜਿਹੜੀ ਆ ਇਹ ਮਾੜੀ ਸ਼ਬਦਾਵਲੀ ਬੋਲ ਰਿਹਾ ਵਾ ਜਦ 크ਿਸਚਨ ਹੋ ਕੇ ਵੀ ਤੁਮ ਆਪਣੇ ਸ਼ਾਦੀਆਂ ਕੇ ਰੀਤੀ ਰਿਵਾਜੋ ਕੇ ਸਿਰੋ ਤੇ ਉਪਰ ਵਹੀ ਉਠਾਈ ਫਿਰਤੇ ਹੋ ਜੋ ਦੂਸਰੇ ਲੋਕ ਉਠਾਈ ਫਿਰਦੇ ਸ਼ੋਕ ਕਰੋ ਇਸ ਬਾਤ ਦਾ ਸ਼ਰਮ ਕਰੋ اور ਤੁਖ ਮਨਾਓ ਇਸ ਦਾ ਲੇਕਿਨ ਹਮੇਸ਼ਾ ਕਿਉਂਕਿ ਏਟ ਸਪੀਚ ਕਰਦਾ ਵਾ ਔਰ ਕਿਤੇ ਨਾ ਕਿਤੇ ਏਜੰਸੀਆਂ ਦਾ ਬੰਦਾ ਵਾ ਇਹ ਚਾਹਦਾ ਵਾ ਕਿ ਵੀ ਦੰਗੇ ਕਿਤੇ ਆ ਰੱਖਿਆ ਗਿਆ ਉਹ ਪ੍ਰੋਗਰਾਮ ਇਹਨਾਂ ਦਾ ਰੱਦ ਕੀਤਾ ਜਾਵੇ ਨਹੀਂ ਤਾਂ ਫਿਰ ਜਿਹੜੀਆਂ ਜਥੇਬੰਦੀਆਂ ਔਰ ਵੱਖ-ਵੱਖ ਧਰਮਾਂ ਦੀਆਂ ਸਾਰੇ ਲੋਕ ਇਕੱਠੇ ਹੋਣਗੇ ਜਿਹਦੇ ਵਿੱਚ ਨਿਆਂਗ ਸਿੰਘ ਜਥੇਬੰਦੀਆਂ ਵੀ ਸ਼ਾਮਲ ਹੋਣਗੀਆਂ ਫਿਰ ਉੱਥੇ ਦਾ ਜਿਹੜਾ ਜੋ ਵੀ ਸਿਸਟਮ ਹੋਏਗਾ ਉਹਦਾ ਜ਼ਿੰਮੇਵਾਰ ਜਿਹੜਾ ਪੁਲਿਸ ਪ੍ਰਸ਼ਾਸਨ ਹੋਏਗਾ ਮਾਮਲਾ ਅੰਮ੍ਰਿਤਸਰ ਦੇ ਐਸਐਸਪੀ ਦਫ਼ਤਰ ਦੇ ਬਾਹਰੋਂ ਸਾਹਮਣੇ ਆਇਆ ਜਿੱਥੇ ਸਮੂਹ ਸੰਤ ਸਮਾਜ ਦੇ ਵੱਲੋਂ ਪਹੁੰਚ ਕੇ ਪਾਸਟਰ ਅੰਕੁਰ ਨਰੂਲਾ ਦੇ ਵੱਲੋਂ Hindu धर्म ਦੇ ਖਿਲਾਫ ਜੋ ਕੂੜ ਪਰਚਾਇ ਕੀਤਾ ਜਾ ਰਿਹਾ ਉਸ ਨੂੰ ਲੈ ਕੇ ਵਿਰੋਧ ਕੀਤਾ ਗਿਆ ਇਸ ਸਬੰਧੀ ਉਨ੍ਹਾਂ ਵੱਲੋਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਪ੍ਰਸ਼ਾਸਨ ਵੱਲੋਂ ਇਸ ਭੰਡੀ ਪ੍ਰਚਾਰ ਤੇ ਅੰਕੁਸ਼ ਨਾ ਲਾਇਆ ਗਿਆ ਤਾਂ ਉਨ੍ਹਾਂ ਵੱਲੋਂ ਤਿੱਖਾ ਸੰਘਰਸ਼ ਵਿੜਿਆ ਜਾਵੇਗਾ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਭਗਵਾਨ ਵਾਲਮੀਕੀ ਵੀਰ ਸੈਨਾ ਦੇ ਪ੍ਰਧਾਨ ਲਕੀ ਵੈਤ ਨਿਹੰਗ ਸਿੰਘ ਯੋਗਾ ਸਿੰਘ ਬਡਾਲਾ ਤੇ ਹੋਰ ਸੰਤ ਸਮਾਜ ਦੇ ਲੋਕਾਂ ਵੱਲੋਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਤੇ ਹੋਰ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਵੀ ਇੱਕ ਮੰਗ ਪੱਤਰ ਸੌਂਪਿਆ ਗਿਆ। ਪਾਸਟਰ ਅੰਕੁਰ ਨਰੂਲਾ ਦੇ ਵੱਲੋਂ ਵਾਰ-ਵਾਰ ਹਿੰਦੂ ਸਿੱਖ ਪਾਈਚਾਰੇ ਨੂੰ ਟਾਰਗੇਟ ਕਰਦਿਆਂ ਉਹਨਾਂ ਦੇ ਨਿਰੰਤਰ ਧਰਮ ਪਰਵਰਤਨ ਕਰਵਾਏ ਜਾ ਰਹੇ ਨੇ ਜਿਸ ਨੂੰ ਲੈ ਕੇ ਵਿਰੋਧ ਕੀਤਾ ਗਿਆ ਤੇ ਮੰਗ ਪੱਤਰ ਸੌਂਪ ਕੇ ਕਾਰਵਾਈ ਦੀ ਮੰਗ ਕੀਤੀ ਗਈ। ਨਾਲ ਹੀ ਕਿਹਾ ਗਿਆ ਕਿ ਸਾਡੇ ਸੰਤ ਸਮਾਜ ਦੇ ਜੋ ਧਾਰਮਿਕ ਰੀਤੀ ਰਿਵਾਜ ਨੇ ਉਹਨਾਂ ਦਾ ਸ਼ਰਿਆ ਮਜ਼ਾਕ ਬਣਾਇਆ ਜਾ ਰਿਹਾ ਜੋ ਕਿ ਕਦੇ ਵੀ ਬਰਦਾਸ਼ਟ ਨਹੀਂ ਕੀਤਾ ਜਾਵੇਗਾ ਤੇ ਜੋ 크੍ਰਿਸਚਨ ਆਪਣੇ ਆਪ ਨੂੰ ਇੱਕ ਪ੍ਰਤੀਸ਼ਤ ਦੱਸਦੇ ਨੇ ਪਰ ਪਰਤਲਨ ਪਰਵਰਤਨ ਤੋਂ ਬਾਅਦ ਦਿਨਾਂ ਦੀ ਗਿਣਤੀ ਵੱਧ ਰਹੀ ਹੈ ਜੋ ਕਿ ਲੁਕੋ ਕੇ ਰੱਖਦੇ ਨੇ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਸਾਡੇ ਦਲਿਤ ਤੇ ਮਸਬੀ ਭਾਈਚਾਰੇ ਦੇ ਲਈ ਅਈਆਂ ਸਕੀਮਾਂ ਦਾ ਵੀ ਲਾਹਾ ਵੱਡੇ ਪੱਧਰ ਤੇ ਲਿਆ ਜਾ ਰਿਹਾ ਜੋ ਕਿ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੇ ਸਮਾਜ ਤੇ ਧਰਮ ਦੀ ਸੁਰੱਖਿਆ ਦੇ ਲਈ ਸੰਘਰਸ਼ ਕਰ ਰਹੇ ਹਾਂ ਜੇਕਰ ਪੁਲਿਸ ਤੇ ਪ੍ਰਸ਼ਾਸਨ ਵੱਲੋਂ ਸਮਾਂ ਰਹਿਦਿਆਂ ਕਾਰਵਾਈ ਨਹੀਂ ਕੀਤੀ ਗਈ ਤਾਂ ਫਿਰ ਤਿੱਖਾ ਸੰਘਰਸ਼ ਉਲੀਕਿਆ ਜਾਵੇਗਾ ਪੁਲਿਸ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਹੈ ਜਿਹਦੇ ਵਿੱਚ ਨਰੂਲਾ ਇੱਥੇ 11 ਤਰੀਕ ਨੂੰ ਪ੍ਰੋਗਰਾਮ ਕਰ ਰਿਹਾ ਹੈ ਉਹ Hindu ਸਮਾਜ ਸਿੱਖ ਸਮਾਜ ਬਾਲਮਿਕ ਸਮਾਜ ਹਰਕ ਸਮਾਜ ਦੇ ਖਿਲਾਫ ਭੋਲੀ ਭੋਲੀ ਜਨਤਾ ਨੂੰ ਭੜਕਾ ਰਿਹਾ ਹੈ ਉਹਨਾਂ ਨੇ ਕਹਿ ਰਿਹਾ ਕਦੀ ਕਹਿ ਰਿਹਾ ਕਿ ਮੈਂ ਤੁਹਾਨੂੰ ਇੱਕ ਤੇਲ ਦਵਾਂਗਾ ਜੋਨਾ ਸਰਕਾਰੀ ਨੌਕਰੀ ਮਿਲ ਜੇਗੀ ਕਰੀ ਏਡਸ ਮੈਂ ਠੀਕ ਕਰ ਦਾਂਗਾ ਕਿ ਇਹਨੂੰ ਕੁਛ ਕਹਿ ਰਿਹਾ ਕਿਸ ਕਿਸ ਨੂੰ ਕੁਛ ਕਹਿ ਰਿਹਾ ਹੈ ਜਿਹੜੀ ਭੋਲੀ ਭਾਲੀ ਜਨਤਾ ਹੈ ਉਹਨਾਂ ਨੂੰ ਗਮਰਾਹ ਕਰ ਰਿਹਾ ਹੈ ਇਸ ਕਰਕੇ ਅਸੀਂ ਮੰਗ ਪੱਤਰ ਦਿੱਤਾ ਕਿ ਉਹਰਾ ਪ੍ਰੋਗਰਾਮ ਕੈਨਸਲ ਕੀਤਾ ਜਾਵੇ ਜੇ ਪ੍ਰਸ਼ਾਸਨ ਉਹਰਾ ਪ੍ਰੋਗਰਾਮ ਕੈਨਸਲ ਨਹੀਂ ਕੀਤਾ ਫਿਰ ਸਾਡਾ ਸੰਘਰਸ਼ ਤੇਜ ਕੀਤਾ ਜਾਏਗਾ જય ਸ਼੍ਰੀ ਰਾਮ જય ਸ਼੍ਰੀ ਰਾਮ ਅਕਸਰ ਹੀ ਉਹ ਬਿਆਨ ਦਿੰਦੇ ਵਟ ਇਸ ਵਾਰ ਕੀ ਹੋਇਆ ਵੀ ਤੁਸੀਂ ਆ ਗਏ ਕਿਉਂਕਿ ਹਰ ਵਾਰ ਯਾਰ ਪ੍ਰਚਾਰਚਰ ਉਹ ਕਹਿੰਦੇ ਕਹਿੰਦੇ ਆ ਅਸੀਂ ਹਰ ਪ੍ਰਚਾਰਚਰ ਨੂੰ ਦਿੰਦਾ ਬਿਆਨ ਅਸੀਂ ਉਸੇ ਟਾਈਮ ਉਹਦੇ ਖਿਲਾਫ ਕੰਪਲੇਂਟ ਦੇ ਦਿੱਤੀ ਆ ਪੁਲਿਸ ਪ੍ਰਸ਼ਾਸਨ ਕੋ ਕਾਫੀ ਚੇੜੀਆਂ ਪੈਂਡਿੰਗ ਪਈਆਂ ਕੰਪਲੇਂਟਾਂ ਜਿਹੜੀਆਂ ਕਿ ਅੱਜ ਅਸੀਂ ਕਮਿਸ਼ਨ ਸਾਹਿਬ ਨਾਲ ਵੀ ਗੱਲ ਕੀਤੀ ਹੈ ਕਿ ਜਿਹੜੀਆਂ ਪੈਂਡਿੰਗ ਉਹਨਾਂ ਨੇ ਵਿਸ਼ਵਾਸਨ ਦਿੱਤਾ ਹੈ ਕਿ ਜਿਹੜੀਆਂ ਤੁਹਾਡੀਆਂ ਪੈਂਡਿੰਗ ਕੰਪਲੇਂਟਾਂ ਪਈਆਂ ਉਹ ਵੀ ਕੱਢੀਆਂ ਜਾਣਗੀਆਂ ਤੇ ਤੁਰੰਤ ਕਾਰਵਾਈ ਕੀਤੀ ਜਾਏਗੀ ਵਾਇਖੁਰਜੀ ਕਾ ਖਾਲਸਾ ਵਾਇਖੁਰਜੀ ਕੀ ਫਤਿਹ ਦਾਸ ਜੋਗਾ ਸਿੰਘ ਬਡਾਲਾ ਰੰਗਰੇਟੇ ਸਿੰਘ ਸਭਾ ਪੰਜਾਬ ਔਰ ਅੱਜ ਸਾਡੇ ਪ੍ਰਧਾਨ ਲਕੀਵੈਤ ਜੀ ਔਰ ਬਾਬਾ ਸਨੀ ਸੋਤਾ ਜੀ ਔਰ ਵੱਖ-ਵੱਖ ਜਥੇਬੰਦੀਆਂ ਨੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਜੋ ਮੰਗ ਪੱਤਰ ਦਿੱਤਾ ਗਿਆ ਜੋ ਅੰਕਰ ਨਰੂਲਾ ਵੱਲੋਂ ਇੱਕ ਇੱਥੇ ਪ੍ਰੋਗਰਾਮ ਰੱਖਿਆ ਗਿਆ 11 ਤਰੀਕ ਨੂੰ ਉਹਦੇ ਸਬੰਧੀ ਔਰ ਜਿਹੜਾ ਪੰਜਾਬ ਦੇ ਵਿੱਚ ਇਹ ਜਿਹੜਾ ਜਬਰੀ ਧਰਮ ਪਰਿਵਰਤਨ ਕਰਾ ਰਿਹਾ ਔਰ ਧਰਮਾਂ ਦੇ ਖਿਲਾਫ ਬੋਲ ਕੇ ਜਿਹੜਾ ਸਾਰਿਆਂ ਨੂੰ ਉਪਮਾਨਿਤ ਕਰ ਰਿਹਾ ਉਹਦੇ ਸਬੰਧੀ ਜਿਹੜੀਆਂ ਸਾਰੇ ਧਰਮਾਂ ਦੇ ਲੋਕ ਇੱਥੇ ਇਕੱਠੇ ਹੋਏ ਸੀ ਔਰ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਜਿਹਦੇ ਵਿੱਚ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਪਹਿਲਾਂ ਵੀ ਆਪ ਜੀ ਨੂੰ ਵੱਖ-ਵੱਖ ਜਥੇਬੰਦੀਆਂ ਵੱਲੋਂ ਸ਼ਿਕਾਇਤਾਂ ਦਿੱਤੀਆਂ ਗਈਆਂ ਪਰ ਆਪ ਜੀ ਨੇ ਕੋਈ ਗੌਰ ਨਹੀਂ ਕੀਤਾ ਔਰ ਜਦ ਕੋਈ ਵੱਡਾ ਐਕਸ਼ਨ ਹੁੰਦਾ ਤੇ ਫਿਰ ਜਿਹੜੀ ਆ ਇਹ ਸਰਕਾਰਾਂ ਵਾ ਇਹਨਾਂ ਨੂੰ ਭੱਜ ਦੌੜ ਪੈ ਜਾਂਦੀ ਆ ਅਸੀਂ ਚਾਹੁੰਦੇ ਕਿ ਜਿਹੜਾ 11 ਤਰੀਕ ਦਾ ਪ੍ਰੋਗਰਾਮ ਰੱਖਿਆ ਗਿਆ ਵਾ ਉਹ ਪ੍ਰੋਗਰਾਮ ਇਹਨਾਂ ਦਾ ਰੱਦ ਕੀਤਾ ਜਾਵੇ ਨਹੀਂ ਤਾਂ ਫਿਰ ਜਿਹੜੀਆਂ ਜਥੇਬੰਦੀਆਂ ਔਰ ਵੱਖ-ਵੱਖ ਧਰਮਾਂ ਦੀ ਸਾਰੇ ਲੋਕ ਇਕੱਠੇ ਹੋਣਗੇ ਜਿਹਦੇ ਵਿੱਚ ਨਿਆਂਗ ਸਿੰਘ ਜਥੇਬੰਦੀਆਂ ਵੀ ਸ਼ਾਮਲ ਹੋਣਗੀਆਂ ਫਿਰ ਉੱਥੇ ਦਾ ਜਿਹੜਾ ਜੋ ਵੀ ਸਿਸਟਮ ਹੋਏਗਾ ਉਹਦਾ ਜ਼ਿੰਮੇਵਾਰ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਹੋਏਗਾ ਕਿਉਂਕਿ ਕਈ ਕਾਰਨ ਕਿ ਸਮਝਦੇ ਹਮੇਸ਼ਾ ਹੀ ਉਹਨਾਂ ਦੇ ਕਲਾਕ ਕੰਪਲੇਂਟ ਹੁੰਦਾ ਹੈ ਕਾਰਨ ਇਹ ਕਾਰਨ ਇਹ ਆ ਜੀ ਵੇਖੋ ਇੱਕ ਬੰਨੇ ਗੁਰੂ ਨਾਨਕ ਦੇਵ ਜੀ ਸਭ ਤੋਂ ਪਹਿਲੇ ਗੁਰੂ ਹੋਏ ਨੇ ਔਰ ਜਿਨ੍ਹਾਂ ਨੇ ਆਪਣੇ ਲੋਕਾਂ ਨੂੰ ਇਕੱਠੇ ਹੋਣ ਦਾ ਉਪਦੇਸ਼ ਵੀ ਦਿੱਤਾ ਵਾ ਔਰ ਵਕ ਵਕ ਜਿੱਥੇ ਜਿੱਥੇ ਵੀ ਗਏ ਵਕ ਵਕ ਧਰਮਾਂ ਨੂੰ ਉਹਨਾਂ ਨੇ ਨਾਲ ਲਾਇਆ ਅੱਜ ਵੀ ਆਪਾਂ ਹਰਮੰਦਰ ਸਾਹਿਬ ਜਾਂਦੇ ਆ ਤੇ ਉੱਥੇ ਚਾਰ ਦਰਵਾਜ਼ੇ ਰੱਖੇ ਗਏ ਆ ਚੌ ਵਰਨਾਂ ਨੂੰ ਸਾਂਝੇ ਸਾਰਿਆਂ ਨੂੰ ਉੱਥੇ ਜਿਹੜਾ ਵਾ ਮਾਨ ਸਨਮਾਨ ਦਿੱਤਾ ਜਾਂਦਾ ਪਰ ਇਹ ਇਹ ਧਰਮ ਵੱਖਰਾ ਹੀ ਆ ਜਿਹੜਾ ਆਂਦਾ ਹੈ ਕਿ ਤੁਸੀਂ ਕਿਸੇ ਦਾ ਪ੍ਰਸ਼ਾਦ ਨਹੀਂ ਲੈਣਾ ਕਿਸੇ ਦਾ ਜਿੱਦਾਂ ਛਪੀਲਾਂ ਲੱਗਦੀਆਂ ਹੁਣ ਗਰਮੀ ਦੇ ਵਿੱਚ ਹੁਣ ਇਹਨਾਂ ਦੇ ਬਿਆਨ ਹੈ ਕਿ ਕਿਤੇ ਕਿਸ ਨੇ ਭਾਵੇਂ ਤੁਸੀਂ ਧਿਆਏ ਮਰ ਜਾਓ ਉੱਥੋਂ ਕਿਸੇ ਨੇ ਜਲਵ ਨਹੀਂ ਪੀਣਾ ਠੀਕ ਹੈ ਜੀ ਔਰ ਇਹ ਸਾਡੇ ਪਰਿਵਾਰਾਂ ਦੇ ਵਿੱਚ ਪਾੜਾ ਪਾ ਰਹੇ ਆ ਔਰ ਜਬਰੀ ਧਰਮ ਪਰਿਵਰਤਨ ਕਰਾ ਰਹੇ ਕਹਿ ਰਹੇ ਕਿ ਅਸੀਂ ਜਿੱਥੇ ਕੋਈ ਆਪਣਾ ਕੈਂਸਰ ਵਾਲਾ ਬੰਦਾ ਜਿਹੜਾ ਕੋਈ ਜਿਆਦਾ ਤੁਰ ਫੇਰ ਨਹੀਂ ਸਕਦਾ ਜਿਹੜਾ ਜਿਹੜਾ व्हीलचेयर ਤੇ ਉਹ ਵੀ ਉਠਾ ਸਕਦੇ ਹਾਂ ਉੱਥੇ ਸਵਾਲ ਪੈਦਾ ਹੁੰਦਾ ਆ ਕਿ ਜੇਕਰ ਇਹ ਲੋਕਾਂ ਨੂੰ ਉਠਾਉਂਦੇ ਆ ਤੇ ਇਹਨਾਂ ਦੇ ਜਿਹੜਾ ਪਹਿਲਾ ਗੁਰੂ ਆ ਜਿਹੜਾ ਵੀ ਪੌਪ ਕੋਈ ਦੱਸਦੇ ਨੇ ਉਹਨੂੰ ਕਿਉਂ ਨਹੀਂ ਉਠਾਇਆ ਜਾਂਦਾ ਕਿਉਂਕਿ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਲੋਕਾਂ ਨੂੰ ਅੰਧਵਿਸ਼ਵਾਸ ਫੁਲਾ ਰਹੇ ਆ ਅਸੀਂ ਇਸ ਅੰਧਵਿਸ਼ਵਾਸ ਤੋਂ ਇਹਨਾਂ ਲੋਕਾਂ ਨੂੰ ਸੁਚੇਤ ਕਰ ਰਹੇ ਆ ਇਸ ਲਈ ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਜੇ ਜਿੰਨੀਆਂ ਵੀ ਇਹਨਾਂ ਦੇ ਅੰਕਰ ਰੋਲਾ ਦੇ ਖਿਲਾਫ ਪਹਿਲਾਂ ਹੀ ਬੜੀਆਂ ਸ਼ਿਕਾਇਤਾਂ ਕੀਤੀਆਂ ਪਰ ਕਿਸੇ ਨੇ ਐਕਸ਼ਨ ਨਹੀਂ ਲਿਆ ਜੇਕਰ ਹੁਣ ਵੀ ਐਕਸ਼ਨ ਨਾ ਲਿਆ ਗਿਆ ਤੇ ਫਿਰ ਜਿਹੜਾ ਆਉਣ ਵਾਲਾ ਸੰਘਰਸ਼ੀ ਦੱਸੇਗਾ ਕਿ ਉੱਥੇ ਕੀ ਹੋ ਸਕਦਾ ਇਸ ਲਈ ਪ੍ਰਸ਼ਾਸਨ ਇਸ ਗੱਲ ਦਾ ਜ਼ਿੰਮੇਵਾਰ ਹੋਏਗਾ ਜੇਕਰ ਕੋਈ ਇਹਨਾਂ ਨੇ ਪ੍ਰੋਗਰਾਮ ਉਹਨਾਂ ਦਾ ਨਾਂ ਰੱਦ ਕਰਾਇਆ ਤੇ ਹੋ ਸਕਦਾ ਕਿ ਜਥੇਬੰਦੀਆਂ ਉੱਥੇ ਆਮੋ ਸਾਹਮਣੇ ਵੀ ਹੋਣ ਇਸ ਲਈ ਇਸ ਮੌਕੇ ਨੂੰ ਜਿਹੜਾ ਵਾ ਸੰਭਾਲਣਾ ਪ੍ਰਸ਼ਾਸਨ ਦੇ ਹੱਥ ਆ ਔਰ ਪ੍ਰਸ਼ਾਸਨ ਨੂੰ ਅਸੀਂ ਦੀ ਅਪੀਲ ਕਰ ਚੁੱਕੇ ਹਾਂ। ਬਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰਾ ਨਾਮ ਬਾਬਾ ਸਰਵਨਾ ਜੀ ਜੋ ਬੋਲੇ ਸੋਨਰ ਪੈ ਸਤਿਗੁਰੂ ਗਰੀਨਾਥ ਮਹਾਰਾਜ ਕੀ ਜੈ। ਸ੍ਰੀ ਸ਼੍ਰੀ ਕਸ਼ੋਰ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅਜਰ ਅਮਰ ਤ੍ਰੈ ਕਾਲ ਦਰਸ਼ੀ ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੈ ਭੀਮ ਜੈ ਭਾਰਤ ਜੈ ਸੰਵਿਧਾਨ। ਕਿਉਂਕਿ ਸੰਵਿਧਾਨ ਇਹ ਨਹੀਂ ਕਿਹਾ ਜਾ ਸਕਦਾ ਕਿ ਹਰ ਕੋ ਨੂੰ ਰਾਇਟ ਆ ਆਪਣਾ ਪ੍ਰਚਾਰ ਕਰਨ ਦਾ। ਹਰ ਕੋ ਨੂੰ ਇਹ ਨਹੀਂ ਕਹਿ ਸਕਦੇ ਆਪਾਂ ਪਰ ਜਿਹੜਾ ਪ੍ਰਚਾਰ ਦੇ ਵਿੱਚ ਗਲਤ ਕਿਹਾ ਜਾਣਾ ਉਹ ਜਿਹੜਾ ਗੈਰ ਕਾਨੂੰਨੀ ਆ ਮਤਲਬ ਝੂਠ ਮਾਰਨਾ ਵੀ ਅਸੀਂ ਤੇਲ ਲਾ ਕੇ ਨੌਕਰੀਆਂ ਦਿੰਦੇ ਆ ਫਿਰ ਐਡਾਡੇ ਸਕੂਲ ਕਾਲਜਾਂ ਦੀ ਲੋੜ ਹੀ ਕੋਈ ਨਹੀਂ ਜਿਹੜੇ ਘੋੜੇ ਜਾਂ ਤੇਲ ਦੇ ਟੀਨਰ ਆ ਖੜਾਣੇ ਚਾਹੀਦੇ ਆਪਣੇ ਬੱਚਿਆਂ ਵਾਸਤੇ ਵੀ ਘਰੋਂ ਇੱਕ ਟੀਨ ਸਿਰ ਚ ਲੱਦਿਆ ਦੇਣੇ ਨੌਕਰੀ ਦੇ ਘਾਲਤਾ ਇਹ ਵੀ ਦਾਪੀ ਆਪਾਂ ਕਈ ਸਰ ਰਾਜੀ ਕਰ ਦਿੰਦੇ ਆ ਤੇ ਕੋਈ ਵੀ ਰੋਗ ਨੂੰ ਰਾਜੀ ਕਰ ਦਿੰਨੇ ਆ ਇਹ ਡਡੇ ਹਸਤਾਲ ਖੋਲੇ ਡਿਗਰੀਆਂ ਕਰਨੀ ਤੇ ਲੋੜ ਹੀ ਕੋਈ ਨਹੀਂ ਹੈਗੀ ਅੱਜ ਕੱਲ੍ਹ ਹਾਂ ਜੀ ਪ੍ਰਸ਼ਾਸਨ ਨੇ ਤੁਹਾਨੂੰ ਕੀ ਪ੍ਰਸ਼ਾਸਨ ਦਵਾਇਆ ਵਿਸ਼ਵਾਸ ਦਵਾਇਆ ਜੀ ਕੀ ਕਿਹਾ ਉਹਨਾਂ ਨੇ ਇਹੀ ਵੀ ਅਸੀਂ ਇਹੀ ਕਿਹਾ ਵੀ ਇਹਨੂੰ ਰੋਕਿਆ ਜਾਵੇ ਪ੍ਰਚਾਰ ਨੂੰ ਜੇ ਪ੍ਰਚਾਰ ਨਾ ਰੁਕਿਆ ਯਾਰ ਆਪਰੇ ਫੇਰ ਸੰਘਰਸ਼ ਤੇਜ ਹੋਏਗਾ ਬੋਲੇ ਸੋਨਰ ਵਾ ਭਗਵਾਨ ਵਾਲਮੀਕ ਮਹਾਰਾਜ ਜੀ ਹੈ ਮੈਂ ਲਕੀਵਤ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸਨ ਮੇਰੇ ਨਾਲ ਬਾਬਾ ਸਨੀਨਾਥ ਜੀ ਅੱਜ ਸਮੂਹ ਵਾਲਮੀਕੀ ਸਿੱਖ ਤੇ ਹਿੰਦੂ ਜਿੱਥੇ ਬੰਦੀਆਂ ਦੇ ਜਿਹੜੇ ਸੰਤ ਸਮਾਜ ਔਰ ਜਥੇਬੰਦੀਆਂ ਦੇ ਅਹੁਦੇਦਾਰਾਂ ਵੱਲੋਂ ਡੀਸੀ ਸਾਹਿਬ ਨੂੰ ਔਰ ਕਮਿਸ਼ਨਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਵਾ ਜਿਸ ਵਿੱਚ ਅਸੀਂ ਮੰਗ ਕੀਤੀ ਹੈ ਕਿ ਜਿਹੜਾ ਪਾਸਟਰ ਆ ਅੰਕੁਰ ਰੂਲਾਵਾ ਖੰਬੜਾ ਚਰਚ ਤੋਂ ਉਹ 크ਰੁਸੇਡ ਕਰਨ ਜਾ ਰਿਹਾ ਵਾ 크ਰੁਸੇਡ ਦਾ ਮਤਲਬ ਹੈਗਾ ਜੀ ਧਰਮ ਯੁੱਧ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਵੀ ਕਾਹਦਾ ਧਰਮ ਯੁੱਧ ਲੱਗਾ ਵਾ ਕਿਉਂਕਿ ਪ੍ਰਾਤਨ ਸਮੇਂ ਦੇ ਵਿੱਚ ਵੇਖੋ ਤੇ ਤਿੰਨ ਧਰਮਾਂ ਦੇ ਵਿੱਚ ਜਿਹੜਾ ਵਾ ਇਹ ਧਰਮ ਯੁੱਧ ਹੋਇਆ ਸੀਗਾ ਆਪਣੇ ਧਰਮ ਨੂੰ ਉੱਚਾ ਵਖਾਣ ਵਾਸਤੇ ਇਹਦੇ ਵਿੱਚ ਮੁਸਲਮਾਨ ਆ ਗਏ ਕ੍ਰਿਸਚਨ ਆ ਗਏ ਜਿਊਦੀ ਆ ਗਏ ਫੋਨ ਜਿਹੜਾ ਅੰਕਨੁਰਲਾ ਜਿਹੜਾ 크ਰੁਸੇਡ ਕਰਦਾ ਪਿਆ ਉਹਦੇ ਵਿੱਚ ਕੀ ਆ ਕਿ ਜਿਹੜਾ ਹਿੰਦੂ ਜਿਹੜੇ ਹਿੰਦੂ ਲੋਕਾਂ ਦਾ ਔਰ ਸਿੱਖ ਸਮਾਜ ਦੇ ਲੋਕਾਂ ਦਾ ਜਿਹੜੇ ਇਹਨਾਂ ਦਾ ਜਬਰੀ ਔਰ ਲਾਲਚ ਦੇ ਕੇ ਜਾਂ ਬਿਮਾਰੀਆਂ ਦਾ ਠੀਕ ਕਰਨ ਦਾ ਭਰੋਸਾ ਦੇ ਕੇ ਜਿਹੜਾ ਉਹਨਾਂ ਨੂੰ ਜਿਹੜਾ ਧਰਮ ਪਰਿਵਰਤਨ ਕਰਾ ਦਿੱਤਾ ਜਾ ਰਿਹਾ ਵਾ ਔਰ ਇਹ ਵਿੱਚ ਮੇਜਰ ਜਿਹੜਾ ਵਾ ਕਨਵਰਜਨ ਹੋ ਰਹੀ ਆ ਜਿਹੜੀ ਮਜਬੀ ਸਿੱਖ ਸਮਾਜ ਚੋਂ ਆ ਵਾਲਮੀਕੀ ਸਮਾਜ ਚੋਂ ਆ ਦਲੀ ਸਮਾਜ ਚੋਂ ਆ ਔਰ ਮੇਨ ਜਿਹੜੀ ਹੋ ਰਹੀ ਆ ਬਾਰਡਰ ਬੈਲਟਸ ਏਰੀਆ ਦੇ ਵਿੱਚ ਜਿਹਦੇ ਵਿੱਚ ਤਰਨਤਾਰਨ ਆ ਗਿਆ ਅੰਮ੍ਰਿਤਸਰ ਆ ਗਿਆ ਗੁਰਦਾਸਪੁਰ ਤੁਸੀਂ ਦੇਖ ਲਓ ਇਹ ਮੇਜ ਇਹ ਸਾਰੇ ਦੇ ਸਾਰੇ ਜਿਹੜੇ ਇਸ ਟਾਈਮ ਇਹ ਕਨਵਰਟ ਹੋ ਚੁੱਕੇ ਆ ਔਰ ਸਰਕਾਰ ਦੀ ਨੱਕ ਦੇ ਥੱਲੇ ਸਭ ਕੁਝ ਹੋ ਰਿਹਾ ਵਾ ਔਰ ਲਗਾਤਾਰ ਜਿਹੜਾ ਅੰਕੁਨ ਨਰੂਲਾ ਵਾ ਜਿੰਨੂੰ ਕਿਸੇ ਦਾ ਡਰ ਨਹੀਂਗਾ ਔਰ ਸਿੱਖ ਜਿਹੜੀਆਂ ਧਾਰਮਿਕ ਭਾਵਨਾ ਨੂੰ ਆਹਤ ਕਰਦਾ ਪਿਆ ਵਾ ਜਿਹਦੇ ਵਿੱਚ ਉਸ ਸ਼ਰੀਆਮ ਕਹਿ ਰਿਹਾ ਵਾ ਕਿ ਜਿਹੜਾ ਇੱਕ ਪਿਓ ਦੇ ਹੋ ਕੇ ਰਹਿ ਜਾਓ ਔਰ ਲੰਗਰ ਨੀਕ ਤੇ ਖਾਣਾ ਨਾ ਕਿ ਤੁਸੀਂ ਕਿਤੇ ਸ਼ਬੀਲ ਪੀਣੀ ਜੇ ਔਰ ਇੱਕ ਲੇਟੈਸਟ ਵੀਡੀਓ ਜਿਹੜੀ ਆਈ ਹੈ ਵੀਡੀਓ ਦੇ ਵਿੱਚ ਇੱਕ ਕੁੜੀ ਸਸਰੀਕਾਲ ਕਹਿ ਰਹੀ ਹੈ ਔਰ ਇਹ ਵਿੱਚ ਉਹ ਕਹਿ ਰਿਹਾ ਵਾ ਕਿ ਤੇਰੇ ਚ ਵਿਵੇਕ ਨਹੀਂ ਹੈਗਾ ਤੂੰ ਸਸਰੀਕਾਲ ਕਹਿ ਰਹੀ ਆ ਕਹਿ ਰਹੀ ਹੈ ਔਰ ਠੀਕ ਹੈ ਜੀ ਔਰ ਦੂਸਰਾ ਜਿਹੜਾ ਹਿੰਦੂ ਸਮਾ ਦੇ ਰੀਤੀ ਰਿਵਾਜ ਆ ਜਿਹੜੇ ਵਿਆਹ ਸ਼ਾਦੀਆਂ ਦੇ ਵਿੱਚ ਹੁੰਦੇ ਆ ਜਾਗੋ ਕੱਢਦੇ ਆ ਜਾਂ ਹਲਦੀ ਰਸਮ ਹੁੰਦੀ ਆ ਉਹਨਾਂ ਬਾਰੇ ਵੀ ਜਿਹੜੀ ਆ ਇਹ ਮਾੜੀ ਸ਼ਬਦਾਵਲੀ ਬੋਲ ਰਿਹਾ ਵਾ ਔਰ ਕਿਤੇ ਨਾ ਕਿਤੇ ਤੁਸੀਂ ਦੇਖਿਆ ਜਾਵੋ ਕਿ ਜਿਹੜੀ ਇਸਾਈ ਮਿਸ਼ਨਰੀਆਂ ਵਾ ਇਹਨਾਂ ਦਾ ਸਿਰਫ ਇੱਕ ਇੱਕ ਫੰਡਾ ਵਾ ਕਿ ਕਿਸੇ ਤਰੀਕੇ ਦੇ ਨਾਲ ਕਨਵਰਜਨ ਕੀਤਾ ਜਾਵੇ ਕਿਉਂਕਿ ਜਿਹੜਾ ਪੰਜਾਬ ਹੈਗਾ ਵਾ ਉਹ ਸਿੱਖ ਬਹੁਲ ਜਿਹੜਾ ਵਾ ਏਰੀਆ ਹੈਗਾ ਵਾ ਔਰ ਉਸ ਦੇ ਨਾਲ ਰਿਲੇਟਡ ਉਹਨਾਂ ਨੇ ਸ਼ਬਦ ਜਿਹੜੇ ਯੂਜ਼ ਕਰ ਲਏ ਜਿਸ ਦਾ ਸਤਗੁਰੂ ਜੀਸ਼ੂ ਹੋ ਗਿਆ ਸਤ ਸੰਗ ਹੋ ਗਿਆ ਔਰ ਹਿੰਦੂ ਸਮਾ ਦੇ ਗਰੇ ਆ ਜੋ ਅਭਿਸ਼ੇਕ ਦਾ મતલਬ ਵੀ ਇਸ ਤਰੀਕੇ ਦਾ ਵਰਤਤਾ ਕਿ ਲੋਕਾਂ ਨੂੰ ਇਹ ਲੱਗੇ ਕਿ ਵੀ ਸਮਝਦੇ ਕਿ ਜਾਣ ਬੂਝ ਕੇ ਕਰ ਰਹੇ ਆ ਕਿ ਕਾਰਨ ਕੀ ਹੋਣਗੇ ਜਾਣ ਬੂਝ ਕੇ ਕਰਦੇ ਆ ਕਿਉਂਕਿ ਦੇਖੋ 크ਰੂਸੇਡ ਦਾ ਮਤਲਬ ਹੀ ਇਹੀ ਹੋ ਗਿਆ ਨਾ ਵੀ ਆਪਣੇ ਧਰਮ ਨੂੰ ਹਾਈਡਰ ਲੈ ਕੇ ਜਾਣਾ ਦੂਸਰੇ ਧਰਮ ਨੂੰ ਛੱਡ ਕੇ ਆਪਣੀ ਗਿਣਤੀ ਵਧਾਣਾ ਔਰ ਨਰੋਲਾ ਜਿਹੜਾ ਵਾ ਉਹ ਇਸ ਟਾਈਮ ਇਹੀ ਕਰ ਰਿਹਾ ਕਿਉਂਕਿ ਏਸ਼ੀਆ ਦੀ ਸਭ ਤੋਂ ਵੱਡੀ ਜਿਹੜੀ ਚਰਚ ਜਿਹੜੀ ਹੈ ਇਸ ਵੇਲੇ ਖਾਂਬੜੇ ਦੇ ਵਿੱਚ ਬਣਨ ਜਾ ਰਹੀ ਹੈ ਔਰ ਇਹਦੀ ਫੰਡਿੰਗ ਕਿੱਥੋਂ ਆ ਰਹੀ ਹੈ ਕਿਉਂਕਿ ਛੋਟੇ ਛੋਟੇ ਏਰੀਆਜ਼ ਦੇ ਵਿੱਚ ਅ ਤੁਸੀਂ ਅੰਮ੍ਰਿਤਸਰ ਤਰਨਤਾਰਨ ਇਸ ਵਾਰ ਮੈਂ ਪਹਿਲਾਂ ਵੀ ਦੱਸਿਆ ਵਾ ਕਿ ਛੋਟੇ ਛੋਟੇ ਇਸ ਟਾਈਮ ਘਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਲਓ ਕਿ ਛੋਟੀਆਂ ਛੋਟੀਆਂ ਚਰਚਾਂ ਬਣ ਰਹੀਆਂ ਵਾਂ ਉਹਨਾਂ ਚੋਂ ਫੰਡਿੰਗਸ ਆ ਰਹੀ ਹੈ ਇੱਕ ਚਰਚ ਦੇ ਮਗਰ ਤੁਸੀਂ 100 200 500 ਬੰਦਾ ਵੀ ਲਾ ਲਓ ਤੁਸੀਂ ਤੇ ਬਹੁਤ एवरीडे ਲੈਵਲ ਤੇ ਗੱਲ ਜਾਰੀ ਹੈ ਔਰ ਦੂਸਰਾ ਮੇਜਰ ਫੈਕਟਰ ਕੀ ਕਰਦੇ ਪਏ ਆ ਪਹਿਲੇ ਦੇ ਸਮੇਂ ਦੇ ਵਿੱਚ ਇਹ ਆਪਣੇ ਨਾਲ ਮਸੀਹ ਲਾਰੇ ਸੀਗੇ ਹੁਣ ਆਪਣੇ ਨਾਲ ਮਸ਼ੀਨ ਹੀ ਲਾਰੇ ਉਹਦਾ ਕਾਰਨ ਹੈ ਕਿ ਵੀ ਇਹ ਆਪਣੇ ਨੂੰ ਹਾਈਡ ਕਰ ਰਹੇ ਪਿਆ ਜੇ ਡਾਟਿਆਂ ਦੇ ਹਿਸਾਬ ਨਾਲ ਦੇਖਿਆ ਜਾਵੇ ਤੇ ਇਹ ਡਾਟਿਆਂ ਦੇ ਹਿਸਾਬ ਨਾਲ ਜੇ ਕ੍ਰਿਸਟਨ ਜ ਪਰ ਜੇ ਕਨਵਰਟਰ ਦੇ ਸਹਾਰੇ ਨਾਲ ਵੇਖੇ ਜੇ 10% ਤੋਂ ਉੱਪਰ ਹੋ ਚੁੱਕੀ ਹੈ ਕਿਉਂਕਿ ਇਹ ਆਪਣੇ ਨਾਲ ਦੇ ਮਗਰ ਮਸ਼ੀਨ ਹੀ ਲਾਰੇ ਜਿਹਦੇ ਕਰਕੇ ਜਦੋਂ ਮਰਦਮ ਸ਼ੁਮਾਰੀ ਵੀ ਹੁੰਦੀ ਹੈ ਤੇ ਉਹਰੇ ਵਿੱਚ ਵੀ ਇਹ ਮਜਬੀ ਸਿੱਖ ਜਾਂ ਵਾਲਮੀਕੀ ਸਮਾਜ ਹੀ ਆਪਣੇ ਆਪ ਨੂੰ ਕੁਵਾਰੇ ਆ ਕਾਰਨ ਮੇਜਰ ਰੀਜ਼ਨ ਇਹ ਹੈ ਵਾ ਕਿ ਇਹ ਲੋਕ ਜਿਹੜੇ ਆ ਕਨਵਰਟ ਤੇ ਹੋ ਚੁੱਕੇ ਆ ਆਪਣੇ ਪਿਓ ਨੂੰ ਪਿਓ ਨਹੀਂ ਕਹਿੰਦੇ ਨਾ ਆਪਣੇ ਧਰਮ ਨੂੰ ਧਰਮ ਕਹਿੰਦੇ ਆ ਸਿਰਫ ਸਿਰਫ ਇਹ ਜਿਹੜਾ ਵਾ ਰਜ਼ਰਵ ਫੈਸ਼ਨ ਦਾ ਜਿਹੜੀ ਸਾਡਾ ਰਜ਼ਰਵੇਸ਼ਨ ਆ ਉਹਨੂੰ ਖਾਂ ਰਹੇ ਆ ਸੋ ਇਸ ਕਰਕੇ ਇਹ ਦੁਹਰੇ ਮਾਰ ਜਿਹੜੀ ਪੈ ਰਹੀ ਹੈ ਸਾਡੇ ਸਮਾਜ ਨੂੰ ਇੱਕ ਤੇ ਧਾਰਮਿਕ ਕਾਣ ਹੋ ਰਿਹਾ ਵਾ ਸਾਡੇ ਧਾਰਮਿਕ ਗੁਰੂਆਂ ਦੀ ਜਿਹੜੀ ਇਹ ਬੇਦਬੀ ਹੋ ਰਹੀ ਹੈ ਸਾਡੇ ਦੇਵੀ ਦੇਵਤਾ ਦੀ ਬੇਦਬੀ ਹੋ ਰਹੀ ਹੈ ਔਰ ਨਾਲ ਹੀ ਨਾਲ ਜਿਹੜਾ ਸਾਡਾ ਐਸੀ ਸਮਾਜ ਆ ਉਹਦਾ ਜਿਹੜੀ ਕਨਵਰਜਨ ਜਿਹੜੀ ਇਹ ਲਗਾਤਾਰ ਖਾਂ ਰਹੇ ਆ ਸੋ ਇਸ ਕਰਕੇ ਅੱਜ ਸਾਰੀਆਂ ਜਥੇਬੰਦੀਆਂ ਔਰ ਅਸੀਂ ਡੀਸੀ ਸਾਹਿਬ ਕੋ ਤੇ ਸੀਪੀ ਸਾਹਿਬ ਕੋ ਇਹ ਹੀ ਡਿਮਾਂਡ ਕਰਦੇ ਆ ਕਿ ਜੇਕਰ ਇਹਦਾ ਪ੍ਰੋਗਰਾਮ ਨਾ ਬੰਦ ਹੋਇਆ ਤੇ ਸੰਤ ਸਮਾਜ ਉਹ ਜਥੇਬੰਦੀਆਂ ਦੇ ਆਗੂਆਂ ਵੱਲੋਂ ਜਿਹੜਾ ਤਿੱਖਾ ਸੰਦੇਸ਼ ਕੀਤਾ ਜਾਵੇਗਾ ਜੇਰੀ ਜ਼ਿੰਮੇਵਾਰੀ ਸਿਰ ਤੇ ਸਿਰਫ ਸਰਕਾਰ ਅਤੇ ਪ੍ਰਸ਼ਾਸਨ ਦੀ ਹੋਵੇਗੀ ਲੱਗ ਕੇ ਅੱਗੇ ਵੀ ਉਹਨਾਂ ਦੇ ਪ੍ਰੋਗਰਾਮ ਹੋਏ ਆ ਕ੍ਰਿਸ਼ਨ ਕਹਦੀ ਹੈ ਪਿਛਲੇ ਸਾਲ ਨਵੇਂ ਸਾਲ ਤੇ ਵੀ ਹੋਏ ਆ ਇਸ ਸਾਲ ਕਿਉਂ ਵਿਰੋਧ ਹੋ ਰਿਹਾ ਜੀ ਇਦਾਂ ਨਹੀਂ ਹੈ ਜੀ ਕਿਉਂਕਿ ਪ੍ਰਚਾਰ ਤੇ ਅਕਸਰ ਉਹ ਕਰਦੇ ਸੀ ਪ੍ਰਚਾਰ ਦੇ ਵਿੱਚ ਅਕਸਰ ਵੀ ਉਹ ਕਹਿੰਦੇ ਸੀ ਲੰਗਰ ਬਾਰੇ ਵੀ ਸਿੱਖਾ ਬਾਰੇ ਵੀ ਪਰ ਹੁਣ ਕਿਉਂ ਮੁੱਦਾ ਉਠਾਇਆ ਜਾਦਾ ਇੰਦਾ ਨਹੀਂ ਆ ਜੀ ਲਗਾਤਾਰ ਜਦੋਂ ਵੀ ਇਹਨਾਂ ਦੇ ਪ੍ਰੋਗਰਾਮਸ ਹੁੰਦੇ ਆ ਜਾਂ ਐਸੀ ਵੀਡੀਓਜ਼ ਆਂਦੀ ਆ ਉਹ ਪ੍ਰਸ਼ਾਸਨ ਨੂੰ ਇਸ ਬਾਰੇ ਕੰਪਲੇਂਟਾਂ ਦਿੱਤੀਆਂ ਜਾਂਦੀਆਂ ਵਾ ਪਰ ਪਰ ਪ੍ਰਸ਼ਾਸਨ ਮੈਨੂੰ ਨਹੀਂ ਸਮੇਂ ਲੱਗਦੀ ਕਿਸੇ ਚੀਜ਼ ਤੋਂ ਡਰਦਾ ਵਾ ਔਰ ਪਿਛਲੇ ਸਾਲ ਦੀਆਂ ਹੱਡ ਲਗਾਤਾਰ ਡੇਢ ਦੋ ਦੋ ਸਾਲ ਦੀਆਂ ਜਿਹੜੀਆਂ ਕੰਪਲੇਂਟਾਂ ਜਿਹੜੀਆਂ ਹੱਡੀਆਂ ਵਾ ਉਹ ਪੈਂਡਿੰਗਸ ਪਈਆਂ ਵਾ ਔਰ ਤੇ ਕੋਈ ਕਾਰਵਾਈ ਨਹੀਂ ਹੋਉਂਦੀ ਕਿਉਂਕਿ ਹੇਟ ਸਪੀਚ ਕਰਦਾ ਵਾ ਔਰ ਕਿਤੇ ਨਾ ਕਿਤੇ ਏਜੰਸੀਆਂ ਦਾ ਬੰਦਾ ਵਾ ਇਹ ਚਾਹਤਾ ਵਾ ਕਿ ਵੀ ਤੰਗੀ ਕੀਤੀ ਜਾਵੇ। ਨਹੀਂ ਜੀ ਹੁਣ ਅਸੀਂ ਪੈਂਡਿੰਗ ਨਹੀਂ ਹੁੰਦੇ ਨਹੀਂ ਕਿਉਂਕਿ ਇਹ ਸਮਾਜ ਉਹ ਜਾਗਰਤ ਹੋ ਚੁੱਕਾ ਵਾ ਸਾਰੇ ਸਮਾਜ ਹੀ ਇਕੱਠੇ ਹੋ ਚੁੱਕੇ ਆਂ ਔਰ ਕਿਉਂਕਿ ਜਿਹੜੀ ਜਿਹੜੀ ਕ੍ਰਾਂਤੀ ਆ ਧਰਮ ਦੀ ਜਿਹੜੀ ਕ੍ਰਾਂਤੀ ਆ ਆਪਾਂ ਲੈ ਕੇ ਆਵਾਂਗੇ ਅੱਜ ਸਾਰੇ ਜਥੇਬੰਦੀਆਂ ਦੇ ਆਗੂਆਂ ਨੇ ਔਰ ਲਸਨ ਸਨਮਾਨਿਕ ਪ੍ਰਣ ਕੀਤਾ ਵਾ ਕਿ ਅਸੀਂ ਇਕੱਠੇ ਹੋ ਕੇ ਜਿਹੜੀ ਧਰਮ ਪਰਵਰਤਨ ਦੀ ਜਿਹੜੀ ਇਹ ਕ੍ਰਿਤੀ ਜਿਹੜੀ ਇਹਦੇ ਖਰਾਫ ਲੜਾਂਗੇ ਖਲੋਵਾਂਗੇ ਜੇਕਰ ਪ੍ਰਸ਼ਾਸਨ ਕਰਦਾ ਤੇ ਫਿਰ ਅਸੀਂ ਦੂਜੇ ਤਰੀਕੇ ਨਾਲ ਕਰਾਵਾਂਗੇ 11 ਤਰੀਕ ਨੂੰ ਪ੍ਰੋਗਰਾਮ ਨਹੀਂ ਕੈਂਸਲ ਹੁੰਦਾ ਹੁੰਦਾ ਵਾ ਤੇ ਫੇਰ ਨੈਸਟ ਕਰੀਏ ਅਸੀਂ ਸੰਘਰਸ਼ ਕਰਾਂਗੇ ਜੀ ਅਸੀਂ ਪ੍ਰੋਗਰਾਮ ਹੀ ਨਹੀਂ ਹੋਣ ਦੇਣਾ ਅਸੀਂ ਕਿਉਂਕਿ ਸਾਰੀਆਂ ਹਾਂਜੀ ਵਿਰੋਧ ਬਿਲਕੁਲ ਤਿੱਖਾ ਹੋਏਗਾ ਜੀ ਵਾਲਮੀਕੀ ਸਮਾਜ ਵੀ ਵਿਰੋਧ ਕਰੇਗਾ ਹਿੰਦੂ ਸਮਾਜ ਵੀ ਵਿਰੋਧ ਕਰੇਗਾ ਔਰ ਸਿੱਖ ਸਮਾਜ ਵੀ ਇਸਦਾ ਵਿਰੋਧ ਕਰੇਗਾ